ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਣੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਈ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੇ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।